ਇਹ ਦੇਖੋ ਮੂਨ ਸਟਾਰ।
ਹਾਂਜੀ।
ਫੇਸ ਵਾਸ਼ ਆ ਗਿਆ ਬ੍ਰਸ਼ ਵਾਲਾ।
ਹਾਂਜੀ।
ਠੀਕ ਹੈ ਜੀ, ਇੱਕ ਦੇ ਨਾਲ ਇੱਕ ਫ੍ਰੀ।
ਓਕੇ।
ਤੁਸੀਂ 350 ਦਾ ਲੈਣਾ।
ਹਾਂਜੀ।
ਇੱਕ ਪੀਸ ਬਾਜ਼ਾਰੋਂ, ਤੇ ਤੁਹਾਨੂੰ ਮੈਂ ਦੋ ਪੀਸ 200 ਦੇ ਦਊਂਗਾ। ਇਹ ਹੇਅਰ ਰਿਮੂਵਰ ਕਰੀਮ ਹੈ।
ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ ਹੈ? 60 ਰੁਪਏ ਦੀ।
ਪੈਸੇ ਕਿੰਨੇ ਦੀ ਇਹ?
ਉੱਦਾਂ ਮੈਂ ਤੁਹਾਨੂੰ 12 ਰੁਪਏ ਦੀ ਦੇ ਦਾਂਗਾ। ਇਹ 2 ਕਿਲੋ ਦਾ ਫੇਸ਼ੀਅਲ ਹੈ।
ਹਾਂਜੀ।
ਸ਼ੇਰ, ਇੱਕ ਜਣਾ ਉੱਪਰ ਜਾਓ। 2 ਕਿਲੋ ਦਾ ਫੇਸ਼ੀਅਲ ਹੈ।
ਹਾਂਜੀ।
2 ਕਿਲੋ ਦਾ ਫੇਸ਼ੀਅਲ, ਇੱਕ ਫੇਸ਼ੀਅਲ ਤੁਸੀਂ 500 ਦਾ ਕਰਨਾ।
ਹਾਂਜੀ।
200 ਦਾ ਫੇਸ਼ੀਅਲ ਹੈ ਤੇ 50 ਫੇਸ਼ੀਅਲ ਹੋ ਜਾਣਗੇ।
ਇਹ ਊਂ ਕਿੰਨੇ ਦਾ ਇਹ?
ਭਾਜੀ, ਤੁਸੀਂ ਮਾਰਕੀਟ ਤੋਂ ਲੈਣਾ 1000 ਰੁਪਏ ਦਾ ਫੇਸ਼ੀਅਲ।
ਆ ਚਾਰ ਹੀ ਡੱਬੇ।
50 ਫੇਸ਼ੀਅਲ ਹੁੰਦੇ ਆ।
50 ਹੁੰਦੇ ਆ।
ਇੱਕ ਫੇਸ਼ੀਅਲ ਤੁਹਾਨੂੰ 500 ਰੁਪਏ ਦਾ ਪੈਂਦਾ। 200 ਰੁਪਏ ਦੀ ਕਿੱਟ ਲੈ ਕੇ ਜਾਓ, 50 ਫੇਸ਼ੀਅਲ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ, ਗਲੀ ਨੰਬਰ 11, ਸਾਗਰ ਕਾਸਮੈਟਿਕ ਦੇ। ਅੱਜ ਤੁਹਾਨੂੰ ਕਾਸਮੈਟਿਕ ਦਾ ਹੋਰ ਸਮਾਨ ਦਿਖਾਉਣਾ, ਬਹੁਤ ਜ਼ਿਆਦਾ ਸਸਤਾ ਤੇ ਸਾਰਾ ਕੰਪਨੀ ਦਾ ਹੋਊਗਾ। ਅੱਜ ਵੀਡੀਓ ਨਾਲ ਬਣੇ ਰਹੋ।
ਦੇਖੋ, ਇਹ ਸਾਰਾ ਬਾਇਓਟਿਕ ਦਾ ਮਾਲ ਲੱਗਾ, ਹਿਮਾਲਿਆ ਦਾ ਮਾਲ ਲੱਗਾ।
ਕੀ ਕਰਾਓ ਇਹਨਾਂ ਦਾ?
ਹਿਮਾਲਿਆ ਦੇ 50 ਲੈਸ।
50 ਲੈਸ ਆ।
50% ਲੈਸ ਹਿਮਾਲਿਆ ਦੇ।
50% ਲੈਸ ਹਿਮਾਲਿਆ ਦੇ, ਟੌਪ ਦੀ ਕੰਪਨੀ।
ਇਹ ਦੇਖੋ। ਇਹ ਓਸ਼ੀਆ ਦਾ ਮਾਲ ਲੱਗਾ ਹੋਇਆ। ਇੱਧਰ ਆਓ ਜਰਾ, ਓਸ਼ੀਆ ਦਾ ਦਿਖਾਓ ਮਾਲ ਇਹਨਾਂ ਨੂੰ।
ਹਾਂਜੀ।
ਆਹ ਸਾਰਾ ਓਸ਼ੀਆ ਦਾ ਮਾਲ ਲੱਗਾ।
ਹਾਂਜੀ।
ਓਸ਼ੀਆ ਦੇ 40% ਲੈਸ।
40%।
40 ਲੈਸ, 100 ਵਾਲੀ ਚੀਜ਼ 60 ਰੁਪਏ ਦੀ।
ਓਕੇ।
ਇਹ ਹੇਅਰ ਰਿਮੂਵਰ ਕਰੀਮ ਹੈ।
ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ ਹੈ? 60 ਰੁਪਏ ਦੀ।
ਪੈਸੇ ਕਿੰਨੇ ਦੀ ਇਹ?
ਉੱਦਾਂ ਮੈਂ ਤੁਹਾਨੂੰ 12 ਰੁਪਏ ਦੀ ਦੇ ਦਾਂਗਾ।
60।
ਤੁਸੀਂ ਮੈਡੀਕਲ ਤੇ ਜਾਣਾ, 60 ਰੁਪਏ ਦਾ ਪੀਸ ਲੈਂਦੇ ਹੋ।
12 ਰੁਪਏ।
12 ਰੁਪਏ ਦਾ।
ਓਕੇ।
ਸਹੀ ਹੈ।
ਪੂਰਾ ਸਹੀ ਆ।
ਮੇਰਾ ਭਰਾ ਧਿਆਨ ਰੱਖਿਓ, ਐਨਜੋ ਦਾ ਰੇਟ ਘਟ ਗਿਆ।
ਓਕੇ।
ਘਟੇਗਾ ਘਟਾ ਦਾਂਗੇ, ਵਧੇਗਾ ਵਧਾ ਦਾਂਗੇ।
ਓਕੇ ਬਾਈ।
ਹੁਣ ਇਹ 55 ਰੁਪਏ ਦੀ ਹੋ ਗਈ ਐਨਜੋ।
ਪਹਿਲਾਂ 60 ਦੀ ਸੀ?
ਮਿਸ ਕੇਅਰ ਕੰਪਨੀ 55 ਰੁਪਏ ਹੋ ਗਈ, ਪਿਛਲੀ ਵੀਡੀਓ 'ਚ 60 ਰੁਪਏ ਪਾਈ ਸੀ।
ਓਕੇ ਬਾਈ।
ਫੋਰ ਐਵਰ ਓਸਕਰ 100 ਰੁਪਏ ਦੀ।
ਓਕੇ, ਵੈਸੇ ਕਿੰਨੇ ਦੀ ਹੈ ਇਹ?
ਉੱਦਾਂ ਬਾਜ਼ਾਰ 120 ਰੁਪਏ ਦੀ ਮਿਲਦੀ ਹੈ, ਬੰਦ ਗੱਤੇ ਦਾ ਰੇਟ ਆ, ਹੋਲਸੇਲ ਪ੍ਰਾਈਸ ਹੈ।
ਓਕੇ ਬਾਈ।
ਤੁਹਾਨੂੰ ਸਿਰਫ 100 ਰੁਪਏ।
ਠੀਕ ਆ ਬਾਈ।
MRP ਤੇ 250 300 ਹੈ।
ਅੱਛਾ, ਹੈਗੀ 100 ਦੇ ਦੋਗੇ।
ਸਿੱਧਾ 100 ਰੁਪਏ। ਇਹ ਦੇਖੋ ਮੂਨ ਸਟਾਰ।
ਹਾਂਜੀ।
ਫੇਸ ਵਾਸ਼ ਆ ਗਿਆ ਬ੍ਰਸ਼ ਵਾਲਾ।
ਹਾਂਜੀ।
ਠੀਕ ਹੈ ਜੀ, ਇੱਕ ਦੇ ਨਾਲ ਇੱਕ ਫ੍ਰੀ।
ਓਕੇ।
ਤੁਸੀਂ 350 ਦਾ ਲੈਣਾ।
ਹਾਂਜੀ।
ਇੱਕ ਪੀਸ ਬਾਜ਼ਾਰੋਂ, ਤੇ ਤੁਹਾਨੂੰ ਮੈਂ ਦੋ ਪੀਸ 200 ਦੇ ਦਊਂਗਾ।
ਬੱਲੇ।
ਬਹੁਤ ਮਾਲ ਪਿਆ, ਬਹੁਤ ਮਾਲ ਪਿਆ। ਆ ਸਾਰਾ ਦੇਖੋ, ਵਾਓ ਦਾ ਮਾਲ ਪਿਆ, ਖਾਨਿਆਂ 'ਚ ਲੱਗ ਰਿਹਾ।
ਓਕੇ ਬਾਈ।
ਇੱਕ ਨਾਲ ਇੱਕ ਫ੍ਰੀ।
ਬਹੁਤ
ਵਾਓ ਨਾਲ, ਵਾਓ ਦਾ ਇੱਕ ਨਾਲ ਇੱਕ ਫ੍ਰੀ।
ਕੀ ਕੀ ਹਿਸਾਬ ਕਿਤਾਬ ਇਹਦਾ?
ਓਸ਼ੀਆ ਦਾ ਮਾਲ ਹੈ, ਫੇਸ ਵਾਸ਼ ਆਇਆ 50 ਲੈਸ ਤੇ।
50% ਦੇ ਆ।
ਹਾਂ, ਇਹ ਸਾਰਾ ਮਾਲ ਐਦਾਂ ਹੀ ਲੱਗ ਰਿਹਾ। ਬਹੁਤ ਆਈਟਮ ਹੈ, ਬਹੁਤ ਆਈਟਮ ਹੈ। ਇਹ ਸਾਰੀ ਨਿੰਜਨ ਦਾ ਮਾਲ ਲੱਗਾ। ਇਹ ਫੇਸ਼ੀਅਲ ਕਿੱਟਾਂ ਆ ਗਈਆਂ, ਸਿਰਮ ਆ ਗਿਆ, ਕਰੀਮ ਆ ਗਈ, D10 cream ਆ ਗਈ, ਫੇਸ਼ੀਅਲ ਮਸਾਜ ਆ ਗਿਆ, ਸਕਰਬ ਆ ਗਿਆ, ਹਨਾ?
ਓਕੇ ਬਾਈ। ਉਹ ਹਾਂਜੀ।
ਇਹ ਸਾਰਾ ਮਾਲ ਨਿੰਜਨ ਦਾ ਲੱਗਾ। ਨਿੰਜਨ ਦੇ ਤੁਹਾਨੂੰ ਲੱਗਣੀ 40% ਲੈਸ, 40 ਲੈਸ।
40% ਲੈਸ ਆ। ਓਕੇ।
ਸਹੀ ਹੈ।
ਹਾਂ।
ਇਹ ਦੇਖੋ, ਇਹ 2 ਕਿਲੋ ਦਾ ਫੇਸ਼ੀਅਲ ਹੈ।
ਹਾਂਜੀ।
ਸ਼ੇਰ ਇੱਕ ਜਣਾ ਉੱਪਰ ਜਾਓ। 2 ਕਿਲੋ ਦਾ ਫੇਸ਼ੀਅਲ ਹੈ।
ਹਾਂਜੀ।
2 ਕਿਲੋ ਦਾ ਫੇਸ਼ੀਅਲ, ਇੱਕ ਫੇਸ਼ੀਅਲ ਤੁਸੀਂ 500 ਦਾ ਕਰਨਾ, 200 ਦਾ ਫੇਸ਼ੀਅਲ ਹੈ ਤੇ 50 ਫੇਸ਼ੀਅਲ ਹੋ ਜਾਣਗੇ।
ਹਾਂਜੀ। ਇਹ ਸਗੋਂ ਕਿੰਨੇ ਦਾ ਇਹ?
ਭਾਜੀ, ਤੁਸੀਂ ਮਾਰਕੀਟ ਤੋਂ ਲੈਣਾ 1000 ਰੁਪਏ ਦਾ ਫੇਸ਼ੀਅਲ, 50 ਫੇਸ਼ੀਅਲ ਹੁੰਦੇ ਆ।
ਆ ਚਾਰ ਹੀ ਡੱਬੇ 50 ਹੁੰਦੇ ਆ।
ਇੱਕ ਫੇਸ਼ੀਅਲ ਤੁਹਾਨੂੰ 500 ਰੁਪਏ ਦਾ ਪੈਂਦਾ।
ਹੂੰ।
200 ਰੁਪਏ ਦੀ ਕਿੱਟ ਲੈ ਕੇ ਜਾਓ, 50 ਫੇਸ਼ੀਅਲ ਕਰੋ।
ਅੱਛਾ, 200 ਦੀ ਕਿੱਟ ਹੀ ਦਾ ਪੂਰੀ।
200 ਦੀ ਪੂਰੀ ਕਿੱਟ।
ਓਕੇ।
ਠੀਕ ਹੋ ਗਿਆ। ਉਸ ਤੋਂ ਬਾਅਦ ਰੂਮ ਫਰੈਸ਼ਨਰ ਹੈਗੇ ਆ। ਆ ਦੇਖੋ, ਇਹ ਡੀਓ ਹੈਗਾ।
ਹਾਂਜੀ।
ਸਾਡੇ ਕੋਲ 10 ਤਰ੍ਹਾਂ ਦੇ ਡੀਓ ਆ।
ਓਕੇ ਬਾਈ।
10 ਤਰ੍ਹਾਂ ਦੇ ਡੀਓ ਹੈ। ਇੱਕ ਡੀਓ ਤੇ MRP ਕਿੰਨੀ ਹੈ? 300 ਰੁਪਈਆ।
ਓਕੇ ਬਾਈ।
ਇੱਕ ਡੀਓ ਤੇ MRP 300 ਰੁਪਏ। ਬਾਹਰ ਦਾ ਮਾਲ ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
30 ਰੁਪਏ ਦਾ।
300 ਵਾਲਾ
300 ਵਾਲਾ ਸਿੱਧਾ 30 ਰੁਪਏ।
ਓਕੇ।
90% ਲੈਸ ਹੋ ਗਈ।
ਹੋ ਗਈ ਪੱਕੀ ਗੱਲ ਆ।
ਦੇ ਦੇਗਾ ਕੋਈ?
ਨਾ।